ਕੀ ਹਾਲ ਆ ਦੋਸਤੋ? ਮੈਂ Sukha Commentator, ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ Sukha Commentator। ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਜਰੂਰ ਫੋਲੋ ਕਰ ਲਿਓ। ਅੱਜ ਬਾਈ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਹੈ ਨਾ, ਬਹੁਤ ਹੀ ਸੀਰੀਅਸ ਮੁੱਦਾ ਹੈ। ਦੋ ਮਿੰਟ ਕੱਢਿਓ ਮੇਰੇ ਵੀਰੋ, ਇਹਨੂੰ ਸਕਿਪ ਨਾ ਕਰਿਓ। ਮੈਂ ਤੁਹਾਨੂੰ ਦੱਸਦਾ ਵੀ ਮੇਰੀ ਰੀਝ ਤਾਂ ਬਹੁਤ ਪਿਛਲੇ ਡੇਢ ਸਾਲ ਤੋਂ ਸੀਗੀ ਵੀ ਆਪਾਂ ਯਾਰ ਇਸ ਮੁੱਦੇ ਤੇ ਵੀਡੀਓ ਬਣਾਈਏ, ਪਰ ਕੱਲ ਕੀ ਹੋਇਆ, ਕੱਲ ਅਸੀਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਗਏ ਤੋ ਫੰਕਸ਼ਨ ਸੀਗਾ, ਉੱਥੇ ਉਹਨਾਂ ਨੇ ਚਾਹ ਪਾਣੀ ਪਿਆਇਆ। ਜਦੋਂ ਰੋਟੀ ਖਵਾਈ ਨਾ, ਰੋਟੀ ਖਾਣ ਤੋਂ ਬਾਅਦ ਆਪਾਂ ਨੂੰ ਪਤਾ ਵੀ ਆਪਣੇ ਪਿੰਡਾਂ ਦੇ ਵਿੱਚ ਕਰੇਜ ਹੁੰਦਾ ਹੈ ਵੀ ਆਪਣੇ ਹੱਥ ਅਗਲਾ ਧਵਾਉਂਦਾ ਹੈ। ਤੇ ਜਦੋਂ ਹੱਥ ਧੋਣ ਲੱਗੇ ਨਾ ਬਾਈ, ਤੇ ਹੱਥ ਧੋ ਲਏ ਤੇ ਬਾਈ ਤੌਲੀਆ ਲੈ ਕੇ ਆਇਆ ਤੇ ਤੌਲੀਏ ਦੇ ਉੱਪਰ ਫਲੈਗ ਬਣਿਆ ਸੀਗਾ ਕੈਨੇਡਾ ਦਾ। ਹੁਣ ਤੁਸੀਂ ਦੱਸੋ ਵੀ ਮੇਰਾ ਮੁੱਦਾ ਜਿਹੜਾ ਉਹ ਸਹੀ ਆ ਕਿ ਗਲਤ ਹੈ? ਹੁਣ ਕੈਨੇਡਾ ਦੇ ਫਲੈਗ ਦੇ ਨਾਲ ਅਸੀਂ ਕੀ ਕਰਦੇ ਆਂ? ਹੱਥ ਪੂੰਝਦੇ ਆਂ। ਹੁਣ ਮੁੱਦਾ ਇਹ ਹੈ ਬਈ, ਅਕਸਰ ਆਪਾਂ ਚੌਂਕਾਂ ਦੇ ਵਿੱਚ ਦੇਖਦੇ ਆਂ ਵੀ ਦੁਕਾਨਦਾਰ ਅ Canada, America, England, Australia, New Zealand, Europe ਦੇ ਫਲੈਗਾਂ ਦੇ, ਝੰਡਿਆਂ ਦੇ ਬਣੇ ਹੋਏ ਤੌਲੀਏ ਜਿਹੜੇ ਵੇਚੇ ਜਾਂਦੇ ਆ। ਇਹਦੇ 'ਚ ਮੈਂ ਤੌਲੀਏ ਵੇਚਣ ਵਾਲਿਆਂ ਨੂੰ ਗਲਤ ਨਹੀਂ ਕਹਿੰਦਾ। ਸੋ ਮੁੱਦੇ ਨੂੰ ਥੋੜਾ ਜਿਹਾ ਗੌਰ ਦੇ ਨਾਲ ਸੁਣਿਓ। ਜੇ ਵੀਡੀਓ ਚੰਗੀ ਲੱਗੀ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਮੇਰੇ ਵੀਰੋ, ਆਪਾਂ ਕਿਸੇ ਵੀ ਦੇਸ਼ ਦੇ ਫਲੈਗ ਦੇ ਨਾਲ ਆਪਾਂ ਗਲਤ ਕੰਮ ਕਰਦੇ ਆਂ, ਦੁਰਵਰਤੋਂ ਕਰਦੇ ਆਂ। ਤੌਲੀਆ ਆਪਾਂ ਕਿੱਥੇ ਕਿੱਥੇ ਵਰਤਦੇ ਆਂ, ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਨਹਾਉਣ ਵੇਲੇ ਆਪਾਂ ਤੌਲੀਏ ਦਾ ਇਸਤੇਮਾਲ ਕਰਦੇ ਆਂ ਤੇ ਕੀ ਕੀ ਉਹਦੇ ਨਾਲ ਪੂੰਝਿਆ ਜਾਂਦਾ ਹੈ, ਸਾਰਿਆਂ ਨੂੰ ਦੱਸਣ ਦੀ ਲੋੜ ਨਹੀਂ। ਮੇਰੇ ਵੀਰੋ, ਆਪਾਂ ਬਹੁਤ ਮਾੜੀ ਗੱਲ ਕਰਦੇ ਆਂ। ਇਹ ਸਭ ਤੋਂ ਮਾੜਾ ਕੰਮ ਜਿਹੜਾ ਇੰਡੀਆ ਦੇ ਵਿੱਚ ਰਹਿ ਕੇ ਫੈਕਟਰੀਆਂ ਬਣੀਆਂ, ਜਿਹੜੀਆਂ ਇਹ ਫੈਕਟਰੀਆਂ ਦੇਸ਼ਾਂ ਦੇ ਝੰਡਿਆਂ ਦੇ ਫਲੈਗ ਬਣਾ, ਫਲੈਗਾਂ ਦੇ ਝੰਡਿਆਂ ਦੇ ਤੌਲੀਏ ਦਾ ਮੇਰੇ ਵੀਰੋ ਬਣਾ ਬਣਾ ਵੇਚਦੇ ਆ, ਬੜੀ ਮਾੜੀ ਗੱਲ ਹੈ। ਹੁਣ ਇੱਕ ਚੌਂਕ ਵਿੱਚ ਦੀ ਲੰਘਿਆ ਵੀਡੀਓ ਚੱਲੀ ਜਾਂਦੀ ਹੈ, ਤੁਸੀਂ ਵੇਖ ਹੀ ਲਈ ਹੈ, ਜਿਹਦੇ ਵਿੱਚ ਮੂਸੇ ਵਾਲੇ ਨੂੰ ਲੋਕੀ ਕਿੰਨਾ ਪਿਆਰ ਕਰਦੇ ਆ। ਮੂਸੇ ਵਾਲਿਆਂ ਦੀਆਂ ਫੋਟੋਆਂ ਦੇ ਅਲੱਗ-ਅਲੱਗ ਲੋਗੋ ਜਿਹੜੇ ਤੌਲੀਏ ਜਿਹੜੇ ਤਿਆਰ ਕੀਤੇ ਗਏ ਐ, ਤੇ ਉਹ ਤੌਲੀਏ ਕੋਈ ਨੱਕ ਪੂੰਝਦਾ ਉਹਦੇ ਨਾਲ, ਕੋਈ ਜੂਠੇ ਹੱਥ ਪੂੰਝਦਾ ਹੈ, ਤੇ ਇੱਥੋਂ ਤੱਕ ਕਿ ਪਿਛਵਾੜੇ ਵੀ ਉਹਨਾਂ ਨਾਲ ਪੂੰਝੇ ਜਾਂਦੇ ਆ। ਜਿਹੜਾ ਤਿਰੰਗਾ ਹੈ, ਕਿਸੇ ਵੀ ਮੁਲਕ ਦਾ ਤਿਰੰਗਾ ਹੈ, ਉਹਦੇ ਲਈ ਉਹ ਆਨ ਬਾਣ ਤੇ ਸ਼ਾਨ ਹੁੰਦਾ ਹੈ। ਮੇਰੇ ਵੀਰੋ, ਇਹ ਗੱਲ ਬੜੀ ਡੂੰਘਾਈ ਤੱਕ ਸੋਚਣ ਦੀ ਲੋੜ ਹੈ। ਜੇ ਆਪਣੇ ਇੰਡੀਆ ਦੇ ਤਿਰੰਗੇ ਦਾ ਕੋਈ ਤੌਲੀਆ ਬਣਾ ਕੇ ਵਰਤਦਾ ਹੋਵੇ ਤੇ ਪਾਕਿਸਤਾਨ ਦਾ ਤਿਰੰਗਾ ਜਿਹੜਾ ਉਹ ਵੀ ਮੰਨਣ ਮੰਨ ਕੇ ਵੇਖੋ ਵੀ ਤੁਸੀਂ, ਜਿਹੜਾ ਪੀਰਾਂ ਦੇ ਦਰ ਤੇ ਵੀ ਇੱਕ ਨਿਸ਼ਾਨੀ ਹੈ ਜਿਹੜੀ ਉਹਨਾਂ ਦੀ, ਪੀਰਾਂ ਦਾ ਨਿਸ਼ਾਨ ਵੀ ਤਿਰੰਗਾ ਹੈ, ਉਹਨਾਂ ਦਾ ਜਿਹੜਾ ਫਲੈਗ ਹੈ ਤੇ ਉਹਨਾਂ ਦੇ ਪਾਕਿਸਤਾਨ ਦੇ ਦੇਸ਼ ਦਾ ਝੰਡਾ ਚੰਦ ਲਾ ਕੇ ਸਿਤਾਰਾ ਲਾਇਆ ਹੁੰਦਾ ਹੈ। ਉਹ ਵੇਖੋ, ਇੱਥੇ ਪੀਰਾਂ ਦੇ ਦਰਾਂ ਦੀਆਂ ਨਿਸ਼ਾਨੀਆਂ ਵੀ ਉਹੀ ਹੈ ਤੇ ਉਹਨਾਂ ਦਾ ਫਲੈਗ ਵੀ ਉਹੀ ਹੈ। ਤੁਸੀਂ ਮੰਨੋ ਯਾਰ, ਜੇ ਪਾਕਿਸਤਾਨ ਤੇ ਹਿੰਦੁਸਤਾਨ ਦੇ ਤਿਰੰਗਿਆਂ ਦੇ ਕੋਈ ਤੌਲੀਏ ਬਣਾ ਕੇ ਵੇਚੇ ਤੇ ਮੈਂ ਆਹਣਾ ਹੁਣ ਨੂੰ ਡਾਂਗਾਂ ਸੋਟੇ ਚੱਲ ਜਾਣੇ ਸੀ। ਆਪਣੇ ਪਿੰਡਾਂ 'ਚ, ਆਪਣੇ ਪੰਜਾਬ ਤੇ ਬਿਪਤਾ ਪੈਂਦੀ ਹੈ, ਜਦੋਂ ਵੀ ਪੈਂਦੀ ਹੈ, ਤੇ ਆਪਣੇ ਨਾਲ ਕੌਣ ਖੜਦਾ ਹੈ? ਆਪਣੇ ਨਾਲ ਉਸੇ ਤਿਰੰਗੇ ਥੱਲੇ ਰਹਿ ਕੇ ਕਮਾਈਆਂ ਕਰਨ ਵਾਲੇ ਐਨ ਆਰ I ਭਰਾ ਖੜਦੇ ਐ। ਸੋ ਮੇਰੀ ਸੋਚ ਇਹ ਹੈ ਵੀ ਜੇ ਆਪਾਂ ਕਿਸੇ ਮੁਲਕ ਦੇ ਤਿਰੰਗੇ ਦੀ ਗਲਤ ਵਰਤੋਂ ਕਰਦੇ ਆਂ, ਹਾਂ ਸਟਿੱਕਰ ਬਣਾਓ, ਗੱਡੀਆਂ ਪਿੱਛੇ ਲੋਗੋ ਲੱਗਦੇ ਐ, ਮੇਰੇ ਵੀ ਉਹ ਲੱਗਦੇ, ਚੰਗੇ ਵੀ ਲੱਗਦੇ ਐ, ਸੋਹਣੇ ਵੀ ਲੱਗਦੇ ਐ। ਚਾਹ ਦੇ ਕੱਪਾਂ ਦੇ ਉੱਪਰ ਮੂਸੇ ਵਾਲਿਆਂ ਦੀਆਂ ਫੋਟੋ ਦੇਖੀਆਂ, ਚਲੋ ਕਿਸੇ ਹੱਦ ਤੱਕ ਕਿਸੇ ਨੇ ਅੰਗੀਠੀ ਤੇ ਸਜਾ ਕੇ ਰੱਖਤਾ, ਚੰਗੀ ਗੱਲ ਹੈ। ਪਰ ਯਾਰ ਇੱਥੋਂ ਤੱਕ ਗਿਰ ਜਾਣਾ ਕਿ ਆਪਾਂ ਕਿਸੇ ਮੁਲਕ ਦੇ ਤਿਰੰਗੇ ਦੇ ਨਾਲ ਛੇੜਖਾਨੀ ਕਰਦੇ ਆਂ, ਉਸ ਤਿਰੰਗੇ ਦਾ ਲੋਗੋ ਬਣਿਆ ਤਣਿਆ ਇੱਕ ਤੌਲੀਏ ਤੇ ਛਾਪ ਦਿੰਨੇ ਆ, ਤੇ ਤੌਲੀਏ ਦੇ ਨਾਲ ਆਪਾਂ ਕੀ ਕੀ ਪੂੰਝਦੇ ਆ ਸਾਰਿਆਂ ਨੂੰ ਪਤਾ ਹੈ। ਜਵਾਕਾਂ ਹੱਥ ਆ ਜੇ ਤੇ ਇੱਥੋਂ ਤੱਕ ਕਿ ਨਲੀਆਂ ਵੀ ਪੂੰਝੀਆਂ ਜਾਂਦੀਆਂ ਨੇ। ਮੇਰੇ ਵੀਰੋ, ਇਹ ਗੱਲ ਤੇ ਗੌਰ ਕਰਿਓ। ਸੋ ਇਹ ਗੱਲ ਜਿਹੜੀ ਇੰਡੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਫੈਕਟਰੀਆਂ ਲੱਗੀਆਂ, ਹੋ ਸਕਦਾ ਪੰਜਾਬ 'ਚ ਲੱਗੀਆਂ ਹੋਣ, ਜਿਹੜੀਆਂ ਇਹ ਕੰਮ ਕਰਦੀਆਂ, ਜਿਹੜੀਆਂ ਉਸ ਲੋਗੋ ਦੇ ਨਾਲ ਛੇੜਛਾੜ ਕਰਦੀਆਂ, ਉਹਨਾਂ ਤੇ ਕੇਸ ਹੋਣੇ ਚਾਹੀਦੇ ਆ। ਕਿਸੇ ਦੇਸ਼ ਦੀ ਆਣ ਬਾਣ ਸ਼ਾਨ ਦੇ ਨਾਲ ਆਪਾਂ ਗਲਤ ਵਿਵਹਾਰ ਕਰਦੇ ਆਂ, ਕਿੱਡੀ ਘਟੀਆ ਗੱਲ ਆ ਯਾਰ। ਇੱਕ ਸ਼ੌਂਕ ਹੁੰਦਾ ਸੀਗਾ ਪੰਜਾਬੀਆਂ ਦੇ ਵਿੱਚ, ਯਾਰ ਮੈਂ ਕੈਨੇਡਾ ਜਾਣਾ, ਮੈਂ ਅਮਰੀਕਾ ਜਾਣਾ, ਮੈਂ ਇੰਗਲੈਂਡ ਜਾਣਾ, ਯੂਰਪ ਜਾਣਾ। ਜਾਣਾ ਚਾਹੀਦਾ ਪਰ ਉਹ ਬਣੇ ਦੇਸ਼ ਕਾਹਦੇ ਤੋਂ? ਉਹ ਉਹਨਾਂ ਦੇ ਤਿਰੰਗਿਆਂ ਦੀ ਇੱਕ ਪਹਿਚਾਣ ਹੈ। ਉਹਨਾਂ ਤਿਰੰਗਿਆਂ ਨੂੰ ਵੇਖਣ ਦੇ ਲਈ ਆਪਾਂ ਲੋਕ ਤਰਸਦੇ ਵੀ ਯਾਰ ਕੈਨੇਡਾ ਜਾਈਏ, ਆਪਾਂ ਅਮਰੀਕਾ ਜਾਈਏ। ਤੇ ਆਪਣੇ ਵਾਲੇ ਇੰਨਾ ਕੁ ਗਿਰ ਗਏ ਫੈਕਟਰੀਆਂ ਵਾਲੇ ਯਾਰ, ਤੌਲੀਆਂ ਦੇ ਉੱਪਰ ਝੰਡੇ ਬਣਾ ਬਣਾ ਦੇਈ ਜਾਂਦੇ ਐ। ਵੇਚਣ ਵਾਲਿਆਂ ਦਾ ਇਹਦੇ ਵਿੱਚ ਮੈਂ ਕਸੂਰ ਨਹੀਂ ਮੰਨਦਾ, ਜਿਹੜੀ ਚੀਜ਼ ਬਣੀ ਐ ਉਹ ਵੇਚਣੀ ਐ। ਪਰ ਇੱਥੇ ਪ੍ਰਸ਼ਾਸਨ ਦੀ ਬਹੁਤ ਵੱਡੀ ਗਲਤੀ ਐ। ਅਕਸਰ ਹੀ ਆਪਾਂ ਦੇਖਦੇ ਹਾਂ ਗੱਡੀਆਂ ਤੇ ਕਾਲੀ ਜਿਹੀ ਟੇਪ ਦੇ ਲੱਗਦੇ ਨਹੀਂ ਲੋਗੋ, ਵੀ ਉਹ ਜਾਲੀਆਂ ਜਿਹੀਆਂ ਦੇ ਦਿੰਦੇ ਐ। ਚੌਂਕਾਂ ਦੇ ਵਿੱਚ ਜਾਲੀਆਂ ਵੇਚੀ ਜਾ ਰਹੇ ਐ, ਜਾਂ ਜਿਹੜੇ ਜਾਲੀਆਂ ਬਣਾ ਰਹੇ ਉਹਨਾਂ ਨੂੰ ਨਹੀਂ ਰੋਕਣਾ, ਤੇ ਜੇ ਉੱਥੋਂ ਲੈ ਕੇ ਜਾਲੀ ਤੂੰ ਗੱਡੀ ਤੇ ਲਾ ਲਈ ਤੇ ਤੇਰਾ ਚਲਾਨ ਕੱਟ ਦੇਣਾ। ਇਹ ਪ੍ਰਸ਼ਾਸਨ ਨੂੰ ਵੀ ਇਹ ਗੱਲਾਂ ਨੋਟ ਕਰਨੀਆਂ ਚਾਹੀਦੀਆਂ ਵੀ ਜੇ ਆਪਾਂ ਕਿਸੇ ਦੇ ਤਿਰੰਗੇ ਦੇ ਨਾਲ ਗਲਤ ਵਰਤੋਂ ਵਾਲਾ ਲੋਗੋ ਤਿਆਰ ਕਰਦੇ ਆਂ, ਜਿਹੜਾ ਇਸਤੇਮਾਲ ਮੇਰੇ ਵੀਰੋ ਜਿਵੇਂ ਆਪਾਂ ਹੁਣ ਜਾਣਦੇ ਹੀ ਆ ਵੀ ਨਹਾਉਣ ਲੱਗੇ ਆਪਾਂ ਕੀ ਕੀ ਨਹੀਂ ਪੂੰਝਦੇ। ਹੁਣ ਪੰਜਾਬੀ 'ਚ ਕਹੀਏ, ਫੇਸਬੁੱਕ ਦਾ ਕੰਮ ਹੈ, ਗੱਲ ਦੂਰ ਚਲੀ ਜਾਂਦੀ ਹੈ, ਕਿੱਥੇ ਕਿੱਥੇ ਆਪਾਂ ਤੌਲੀਆ ਨਹੀਂ ਮਾਰਦੇ ਨਹਾਉਣ ਲੱਗੇ। ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਉਹ ਆਪਣੇ ਝੰਡਿਆਂ ਦੇ ਨਾਲ ਕੋਈ ਆਪਣੇ ਤਿਰੰਗਿਆਂ ਦੇ ਨਾਲ ਇਸ ਤਰ੍ਹਾਂ ਕਰੇ, ਤੇ ਆਪਾਂ ਕਹਿੰਦੇ ਆ ਹਿੰਦੁਸਤਾਨ ਹਮਾਰਾ, ਝੰਡਾ ਉੱਚਾ ਰਹੇ ਹਮਾਰਾ, ਤੇ ਉਹਨਾਂ ਦੇ ਝੰਡੇ ਬਈ ਉੱਚੇ ਨਾ ਰਹਿਣੇ ਚਾਹੀਦੇ?
ਜਿਨ੍ਹਾਂ ਦੇ ਬੈਨ ਝੰਡਿਆਂ ਦੇ ਥੱਲੇ ਰਹਿ ਕੇ ਸਾਡੇ ਐਨ ਆਰ I Canada ਬੈਠੇ ਐ, ਅਮਰੀਕਾ ਬੈਠੇ ਐ, ਯੂਕੇ ਬੈਠੇ, ਹਾਂਗਕਾਂਗ ਬੈਠੇ ਐ, ਯੂਰਪ ਬੈਠੇ, ਆਸਟ੍ਰੇਲੀਆ, ਨਿਊਜ਼ੀਲੈਂਡ, ਮਨੀਲਾ, ਦੁਬਈ, ਕਿਸੇ ਕੰਟਰੀ 'ਚ ਵੀ ਬੈਠੇ ਐ। ਮੇਰੇ ਵੀਰੋ, ਆਪਣਾ ਫਰਜ਼ ਬਣਦਾ ਹੈ ਉਹਨਾਂ ਦੇ ਫਲੈਗਾਂ ਨੂੰ, ਉਹਨਾਂ ਦੇ ਤਿਰੰਗਿਆਂ ਨੂੰ ਮਾਣ ਸਨਮਾਨ ਦੇਣਾ ਚਾਹੀਦਾ ਹੈ। ਪੰਦਰਾਂ ਅਗਸਤ ਆਉਂਦੀ ਹੈ, ਛੱਬੀ ਜਨਵਰੀ ਆਉਂਦੀ ਹੈ, ਆਪਾਂ ਮਨਾਉਣੇ ਆ ਨਾ, ਤਿਰੰਗਾ ਇੱਕ ਮੁੱਖ ਕੇਂਦਰ ਹੁੰਦਾ ਹੈ। ਤੇ ਜਾਂ ਤੁਸੀਂ ਪਾਕਿਸਤਾਨ ਦੇ ਵਿੱਚ ਹੀ ਵੇਖ ਲਓ, ਆਪਾਂ ਪੰਦਰਾਂ ਅਗਸਤ ਮਨਾਉਣੇ ਆ, ਉਹ ਚੌਦਾਂ ਅਗਸਤ ਮਨਾਉਂਦੇ ਆ। ਇੱਕ ਤਿਰੰਗੇ ਦੀ ਸ਼ਾਨ ਨੂੰ ਵਧਾਇਆ ਜਾਂਦਾ ਹੈ, ਪਰ ਇੱਥੇ ਤਿਰੰਗੇ ਦੇ ਨਾਂ ਤੇ ਤੌਲੀਏ ਬਣਾ ਕੇ ਪਛਵਾੜੇ ਪੂੰਝੇ ਜਾਂਦੇ ਆ। ਕਿੱਡੀ ਮਾੜੀ ਗੱਲ ਹੈ ਬਾਈ। ਜੇ ਵੀਡੀਓ ਚੰਗੀ ਲੱਗੀ, ਇਹਨੂੰ ਸ਼ੇਅਰ ਕਰ ਦਿਓ। ਜੇ ਤੁਹਾਡਾ ਕੋਈ ਜ਼ਮੀਰ ਜਾਗਦਾ, ਤੁਹਾਨੂੰ ਲੱਗਿਆ ਵੀ ਇਹ ਗਲਤ ਗੱਲ ਹੈ। ਹਾਂ, ਜੇ ਕਿਸੇ ਨੇ ਬਾਈ ਤੌਲੀਏ ਉਹ ਖਰੀਦੇ ਵੀ ਹੈ, ਇੱਕ ਲੋਗੋ ਸਮਝ ਕੇ, ਇੱਕ ਝੰਡੇ ਦਾ ਸਤਿਕਾਰ ਕਰਕੇ ਉਹਨੂੰ ਸਾਂਭ ਕੇ ਰੱਖੋ, ਸਜਾ ਕੇ ਰੱਖੋ, ਨਾ ਕਿ ਉਹਦਾ ਨਰਾਦਰ ਕਰੋ। ਵੀ ਮਿੱਤਰੋ, ਆਪਾਂ ਉਹਦੇ ਨਾਲ ਆਪਾਂ ਕਈ ਵਾਰੀ ਤਾਂ ਜਦੋਂ ਤੌਲੀਆ ਉਹ ਲੋਗੋ ਵਾਲਾ ਪੁਰਾਣਾ ਹੋ ਜਾਂਦਾ, ਆਪਾਂ ਗੱਡੀਆਂ ਪੂੰਝਣ ਲੱਗ ਜਾਂਦੇ ਆ। ਇਹ ਆਪਦੇ ਤੇ ਸੋਚ ਕੇ ਵੇਖੋ ਵੀ ਆਪਣੇ ਕੋਲੇ ਆਪਣੇ ਤਿਰੰਗੇ ਨਾਲ ਕੋਈ ਗਲਤ ਕਰੇ ਤੇ ਕੀ ਭਾਅ ਵਿਕਦੀ ਹੈ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਵੀਡੀਓ ਨਾਲ ਦੀ ਨਾਲ ਚੱਲੀ ਜਾਂਦੀ ਹੈ ਥੱਲੇ। ਇਹ ਮੈਂ ਗਲਤ ਨਹੀਂ ਬੋਲ ਰਿਹਾ, ਹਕੀਕਤ ਹੈ। ਸੋ ਮਿਲਦੇ ਮੇਰੇ ਵੀਰੋ ਕਿਸੇ ਅਗਲੀ ਵੀਡੀਓ 'ਚ। ਪੇਜ ਨੂੰ ਜਿਹੜਾ ਮੇਰੇ ਵੀਰੋ ਫੋਲੋ ਜ਼ਰੂਰ ਕਰ ਲਿਓ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਫੇਸਬੁੱਕ ਪੇਜ ਫੋਲੋ ਨਹੀਂ ਕੀਤਾ। ਮਿਲਦੇ ਮੇਰੇ ਵੀਰੋ ਅਗਲੀ ਵੀਡੀਓ 'ਚ। ਰੱਬ ਰਾਖਾ।